ਵਧੀਆ ਹੋਈ ਹੈ ਨਾ ਤਿਆਰੀ?
ਹਾਂਜੀ ਹਾਂਜੀ।
ਇੱਕ ਮਿੰਟ।
ਕੀ ਹੋ ਗਿਆ?
ਚੁੱਪ, ਵੀਰੇ ਦਾ ਫੋਨ। ਹੈਲੋ।
ਬਾਵੇ, ਕਿੱਥੇ ਆ?
ਭਾਜੀ, ਮੈਂ ਮਾਰਕੀਟ ਆਇਆ ਸੀਗਾ।
ਲੋਕੇਸ਼ਨ ਤਾਂ ਤੇਰੀ ਕੋਈ ਹੋਰ ਆ ਰਹੀ ਆ।
ਵੀਰੇ, ਮਾਰਕੀਟ ਆਇਆ ਸੀ, ਦੱਸੋ।
ਕਾਕਾ, ਜਿਹੜੀ ਸਕੂਟਰੀ ਲੈ ਕੇ ਗਿਆ ਨਾ, ਉਹ 'ਚ GPS ਲੱਗਿਆ ਹੋਇਆ।
GPS?
ਬੋਲ ਹੁਣ, ਕਿੱਥੇ ਐ?
ਭਾਜੀ, ਵਾਈਫ ਨੂੰ ਇੰਸਟੀਚਿਊਟ ਛੱਡਣ ਆਇਆ ਸੀ, ਉਹਦਾ ਪੇਪਰ ਸੀਗਾ ਅੱਜ।
ਮੈਨੂੰ ਦੱਸ ਕੇ ਗਿਆ ਯਾਰ ਤੂੰ? ਛੱਡ ਕੇ ਫਟਾਫਟ 10 ਮਿੰਟ 'ਚ ਦੁਕਾਨ ਤੇ ਆ ਜਾ, ਕਿਤੇ ਹੋਰ ਨਹੀਂ ਜਾਣਾ।
ਠੀਕ ਆ ਵੀਰੇ।
ਜਲਦੀ ਆ ਜਾ।
ਓਕੇ। ਚੱਲ ਆ ਯਾਰ ਫਟਾਫਟ। ਹਾਂਜੀ ਭਾਜੀ।
ਹਾਂਜੀ ਕੀ? ਲਿਆ ਸਕੂਟਰੀ ਦੀ ਚਾਬੀ ਤੇ।
ਆ ਲਓ ਭਾਜੀ।
ਤੂੰ ਮੈਨੂੰ ਕਹਿ ਕੇ ਕੀ ਗਿਆ ਤੇ ਗਿਆ ਕਿੱਥੇ ਆ ਤੂੰ? ਤੂੰ ਮੈਨੂੰ ਮਾਰਕੀਟ ਕਹਿ ਕੇ ਗਿਆ ਸੀ ਨਾ?
ਹਾਂਜੀ।
ਫਿਰ ਘਰ ਦੇ ਕੰਮ ਕਿਉਂ ਹੋ ਰਿਹਾ?
ਭਾਜੀ, ਉਹਦਾ ਵਾਈਫ ਦਾ ਪੇਪਰ ਸੀਗਾ।
ਤੂੰ ਮੈਨੂੰ ਦੱਸ ਕੇ ਗਿਆ? ਝੂਠ ਕਦੋਂ ਤੋਂ ਬੋਲਣ ਲੱਗ ਗਿਆ ਤੂੰ? ਤੈਨੂੰ ਨਹੀਂ ਪਤਾ ਸਕੂਟਰੀ 'ਚ GPS ਲੱਗਿਆ ਹੋਇਆ? ਮੈਂ ਹੈਰਾਨ ਹੋ ਗਿਆ ਯਾਰ। ਕਹਿ ਕੇ ਤੂੰ ਗੁੜ ਮੰਡੀ ਗਿਆ, ਘੁੰਮਦਾ ਤੂੰ ਜੀਐਨਈ ਪਿਆ। ਬੋਲ ਹੁਣ, ਜਵਾਬ ਹੈ ਨਹੀਂ ਤੇਰੇ ਕੋਲੇ?
ਉਹ ਭਾਜੀ, ਪੇਪਰ ਸੀਗਾ ਉਹਦਾ, ਮੈਂ ਤਾਂ ਛੱਡਣ ਗਿਆ ਉਹਨੂੰ।
ਯਾਰ ਪੇਪਰ ਸੀਗਾ, ਤੂੰ ਜਾਣਾ ਸੀ, ਮੈਨੂੰ ਦੱਸ ਕੇ ਤਾਂ ਜਾ। ਤੈਨੂੰ ਕਦੇ ਮਨਾ ਕੀਤਾ ਮੈਂ ਸਕੂਟਰੀ ਤੋਂ? ਝੂਠ ਕਿਉਂ ਬੋਲਦੇ ਹੋ? ਬਾਵੇ, ਮੇਰੀ ਗੱਲ ਸੁਣ ਧਿਆਨ ਨਾਲ, ਤੂੰ ਇੱਥੇ ਕੰਮ ਕਰਦਾ ਨਾ?
ਹਾਂਜੀ।
ਜਿੰਨਾ ਚਿਰ ਤੂੰ ਕੰਮ ਤੇ ਹੈ ਨਾ, ਤੂੰ ਮੇਰੀ ਜ਼ਿੰਮੇਵਾਰੀ ਹੈ। ਜੇ ਘਰੋਂ ਤੂੰ ਕੰਮ ਤੇ ਆ ਗਿਆ ਹੋਇਆ, ਜਿੰਨਾ ਚਿਰ ਤੂੰ ਕੰਮ ਤੇ ਆ, ਤੂੰ ਮੇਰੀ ਨਿਗਾਹ ਦੇ ਵਿੱਚ ਹੋਣਾ ਚਾਹੀਦਾ। ਕਿੱਥੇ ਤੂੰ ਜਾ ਰਿਹਾ, ਕਿੱਥੇ ਤੂੰ ਆ ਰਿਹਾ, ਮੈਨੂੰ ਪਤਾ ਹੋਣਾ ਚਾਹੀਦਾ। ਜੇ ਰਾਹ 'ਚ ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ ਆ? ਮੈਂ ਤਾਂ ਸੋਚੀ ਨਾ ਤੂੰ ਤਾਂ ਗੁੜ ਮੰਡੀ ਗਿਆ ਹੋਇਆ। ਜਾ ਆਪਣਾ ਕੰਮ ਕਰ।
ਹਲੋ ਭਾਜੀ।
ਇਹ ਸਕੂਟਰੀ ਨਾ ਤੁਹਾਡੇ ਵਾਸਤੇ ਨਹੀਂ ਲਈ ਹੋਈ, ਕੰਮ ਵਾਸਤੇ ਇਹ। ਜਦੋਂ ਦੇਖੋ ਪਰਸਨਲ ਕੰਮ, ਉਹ ਵੀ ਝੂਠ ਬੋਲ ਕੇ। ਇਸੇ ਕਰਕੇ GPS ਲਵਾਇਆ ਮੈਂ।
ਹੈਲੋ। ਚੱਲ ਫਿਰ ਐਂ ਕਰ, ਤੂੰ ਨਾ ਆਟੋ ਲੈ ਕੇ ਚੱਲ ਜਾ ਘਰੇ। ਨਹੀਂ, ਮੇਰੇ ਤੋਂ ਆਇਆ ਨਹੀਂ ਜਾਣਾ, ਮੈਂ ਕੰਮ 'ਚ ਆ।
ਬਾਵੇ, ਕੀ ਹੋਇਆ?
ਪੇਪਰ ਹੋ ਗਿਆ ਸੀਗਾ, ਉਹ ਕਹਿੰਦੇ ਵੀ ਲੈਣ ਆ ਜਾਓ, ਮੈਂ ਕਿਹਾ ਆਟੋ 'ਤੇ ਹੀ ਆ ਜਾਈਂ।
ਆ ਫੜ, ਜਾ ਲਿਆ ਭਾਬੀ ਨੂੰ।
ਆਹ ਕੀ ਭਾਜੀ, ਸਵੇਰੇ ਤਾਂ ਤੁਸੀਂ ਮਨਾ ਕੀਤਾ ਮੈਨੂੰ ਵੀ ਤੁਹਾਡੇ ਲਈ ਨਹੀਂ ਸਕੂਟਰੀ ਲਿੱਤੀ, ਕੰਮ ਲਈ ਲਿੱਤੀ ਆ।
ਤੂੰ ਮੈਨੂੰ ਇਹ ਯਾਦ ਕਰਾ ਕਿ ਮੈਂ ਤੈਨੂੰ ਕੰਮ ਲਈ ਵੀ ਜਾਂ ਪਰਸਨਲ ਕੰਮ ਲਈ ਵੀ ਕਦੇ ਸਕੂਟਰੀ ਤੋਂ ਜਾਂ ਕਿਸੇ ਹੋਰ ਚੀਜ਼ ਤੋਂ ਮਨਾ ਕੀਤਾ ਹੋਵੇ?
ਮਨਾ ਤਾਂ ਨਹੀਂ ਕੀਤਾ ਭਾਜੀ, ਪਰ ਤੁਸੀਂ ਸਵੇਰੇ ਕਹਿ ਰਹੇ ਸੀਗੇ।
ਬਾਵੇ, ਤੈਨੂੰ ਸ਼ਾਇਦ ਫਿਰ ਵੀ ਗੱਲ ਸਮਝ ਨਹੀਂ ਆਈ। ਮੈਨੂੰ ਕੋਈ ਪ੍ਰੋਬਲਮ ਨਹੀਂ ਜੇ ਤੂੰ ਦੱਸ ਕੇ ਜਾਏਂਗਾ। ਜੇ ਤੂੰ ਝੂਠ ਬੋਲ ਕੇ ਜਾਏਂਗਾ ਨਾ, ਮੈਨੂੰ ਬਹੁਤ ਪ੍ਰੋਬਲਮਸ ਨੇ। ਤੂੰ ਆਪ ਸੋਚ, ਜਿੰਨਾ ਚਿਰ ਤੂੰ ਇੱਥੇ ਕੰਮ ਕਰ ਰਿਹਾ, ਮੇਰੀ ਜ਼ਿੰਮੇਵਾਰੀ ਨਹੀਂ ਹੈਗਾ ਤੂੰ?
ਤੁਹਾਡੀ ਜ਼ਿੰਮੇਵਾਰੀ ਹੈ ਭਾਜੀ।
ਜੇ ਰਾਹ 'ਚ ਕੋਈ ਦੁਰਘਟਨਾ ਹੋ ਜੇ, ਮੈਨੂੰ ਪਤਾ ਨਾ ਹੋਵੇ ਤੂੰ ਕਿੱਥੇ ਆ, ਤੂੰ ਕਿਤੇ ਹੋਰ ਘੁੰਮਦਾ ਪਿਆ, ਕੌਣ ਜ਼ਿੰਮੇਵਾਰ ਆ ਮੈਨੂੰ ਆਹ ਦੱਸ। ਮੈਨੂੰ ਕਿਸੇ ਚੀਜ਼ ਤੋਂ ਪ੍ਰੋਬਲਮ ਨਹੀਂ, ਮੈਨੂੰ ਸਿਰਫ ਝੂਠ ਤੋਂ ਪ੍ਰੋਬਲਮ ਹੈ ਤੇ ਹਮੇਸ਼ਾ ਰਹੂਗੀ। ਸੱਚ ਬੋਲ ਕੇ ਜਿੱਥੇ ਮਰਜ਼ੀ ਜਾ। ਇੰਨਾ ਟਾਈਮ ਹੋ ਗਿਆ ਯਾਰ ਤੈਨੂੰ ਮੇਰੇ ਨਾਲ, ਤੈਨੂੰ ਅੱਜ ਤੱਕ ਇਹ ਨਹੀਂ ਸਮਝ ਲੱਗੀ ਮੈਂ ਤੈਨੂੰ ਕਦੇ ਮਨਾ ਕੀਤਾ ਕਿਸੇ ਚੀਜ਼ ਤੋਂ?
ਨਹੀਂ ਭਾਜੀ।
ਅੱਜ ਤੈਨੂੰ ਐਂ ਲੱਗ ਰਿਹਾ ਹੋਣਾ ਨਾ ਕਿ ਮੈਂ ਤੈਨੂੰ ਬੋਲਿਆ, ਤਾਂ ਕਿ ਮੈਂ ਤੈਨੂੰ ਸਮਝਾਇਆ, ਜਿੱਥੇ ਕਿਤੇ ਕੰਮ ਕਰੀਏ ਉਹਨਾਂ ਨੂੰ ਸੱਚ ਬੋਲੀਦਾ ਹੁੰਦਾ, ਝੂਠ ਬੋਲ ਕੇ ਕੋਈ ਕੰਮ ਨਹੀਂ ਕਰੀਦਾ। ਬੰਦੇ ਦਾ ਵਿਸ਼ਵਾਸ ਚੱਕਿਆ ਜਾਂਦਾ ਯਾਰ। ਵਿਸ਼ਵਾਸ ਕਰਕੇ ਸਾਰੀ ਦੁਨੀਆ ਟਿਕੀ ਆ। ਜੇ ਮੈਂ ਤੁਹਾਨੂੰ ਇੱਥੇ ਕੰਮ ਕਰਾ ਰਿਹਾ ਨਾ, ਵਿਸ਼ਵਾਸ ਕਰਕੇ ਕਰਾ ਰਿਹਾ, ਨਹੀਂ ਕੰਮ ਕਰਨ ਵਾਲੇ ਬੰਦੇ ਬਹੁਤ ਨੇ ਮੇਰੇ ਕੋਲੇ। ਕੀ ਸਮਝ ਆਇਆ ਤੈਨੂੰ?
ਠੀਕ ਆ ਭਾਜੀ, ਅੱਗੇ ਤੋਂ ਮੈਂ ਜੇ ਜਾਣਾ ਹੋਇਆ ਕਰੋ ਤੁਹਾਨੂੰ ਦੱਸ ਕੇ ਜਾਇਆ ਕਰੂੰਗਾ।
ਝੂਠ ਨਹੀਂ ਬੋਲਣਾ, ਸੱਚ ਬੋਲੋ। ਜੇ ਮੈਂ ਨਹੀਂ ਮੰਨਦਾ ਫਿਰ ਮੇਰੇ ਨਾਲ ਗੱਲ ਕਰੋ। ਜਾ ਹੁਣ, ਭਰਜਾਈ ਲੇਟ ਹੁੰਦੀ ਹੋਣੀ ਆ, ਛੱਡ ਕੇ ਸਿੱਧਾ ਇੱਥੇ ਆਣਾ।
ਠੀਕ ਆ ਵੀਰੇ।
ਜਾ ਚੱਲ ਜਾ। ਉਹ ਲਿਆ ਦੇ ਓਏ ਸਕੂਟਰੀ ਚਾਬੀ।
ਆ ਲਓ, ਆ ਲਓ ਭਾਜੀ ਚਾਬੀ ਯਾਰ, ਉਹ ਤਾਂ ਉੱਥੇ ਬੈਠੀ ਭਰਜਾਈ ਤਾਂ, ਉਹ ਦਿਖਾ ਯਾਰ, ਭਰਜਾਈ ਤਾਂ ਇੱਥੇ ਬੈਠੀ, ਕਿਹਨੂੰ ਲੈਣ ਜਾਣਾ ਦੁਬਾਰਾ?
ਸਤਿ ਸ਼੍ਰੀ ਅਕਾਲ ਦੋਸਤੋ, ਛੋਟੇ ਛੋਟੇ ਮੈਸੇਜ ਦੇਵਾਂਗੇ, ਵਧੀਆ ਮੈਸੇਜ ਦੇਵਾਂਗੇ। ਦੇਖੋ, ਜੇ ਕਿਤੇ ਕੰਮ ਕਰੀਏ, ਜੇ ਕਿਤੇ ਜੌਬ ਕਰ ਰਹੇ ਹੋ ਜਾਂ ਕਿਸੇ ਦਾ ਪਰਸਨਲ ਤੁਸੀਂ ਡਰਾਈਵਰ ਹੋ ਜਾਂ ਕਿਤੇ ਤੁਸੀਂ ਮੇਡ ਹੋ ਕਿਸੇ ਦੀ, ਹੈ ਨਾ, ਤਾਂ ਪਲੀਜ਼ ਜੇ ਕਿਤੇ ਜਾਣਾ ਤਾਂ ਸੱਚ ਦੱਸ ਕੇ ਜਾਣਾ। ਰਾਹ 'ਚ ਕੋਈ ਦੁਰਘਟਨਾ ਹੋ ਜੇ, ਰਾਹ 'ਚ ਕੋਈ ਹੋਰ ਗੱਲਬਾਤ ਹੋ ਜੇ, ਜਾਂ ਕੋਈ ਤੁਹਾਨੂੰ ਕੋਈ ਅੱਜ ਕੱਲ੍ਹ ਮਾਹੌਲ ਖਰਾਬ ਹੈ, ਕੋਈ ਲੁੱਟ ਖੋਹ ਵਾਲਾ ਪੈ ਜੇ, ਹੈ ਨਾ, ਨਾ ਤੁਹਾਡੀ ਰਿਪੋਰਟ ਲਿਖੀ ਜਾਣੀ ਆ, ਨਾ ਤੁਹਾਡੇ ਮਾਲਕ ਨੇ ਤੁਹਾਡਾ ਸਾਥ ਦੇਣਾ। ਕਿਉਂਕਿ ਸਾਡੇ ਨਾਲ ਹੁੰਦੇ ਆ ਇਹ ਚੀਜ਼ਾਂ ਕਿ ਤੁਸੀਂ ਕਹਿ ਕੇ ਕੁਛ ਹੋਰ ਜਾਂਦੇ ਹੋ, ਜਾਂਦੇ ਕਿਤੇ ਹੋਰ ਹੋ। ਠੀਕ ਹੈ, ਅਸੀਂ ਸੋਚਦੇ ਰਹਿੰਦੇ ਹਾਂ ਕਿ ਬੰਦਾ ਕਿਤੇ ਹੋਰ ਗਿਆ ਹੋਇਆ, ਮਤਲਬ ਸਮਾਨ ਲੈਣ ਗਿਆ ਹੋਇਆ, ਉਹ ਆਪਣੇ ਪਰਸਨਲ ਕੰਮ ਕਰਦਾ ਹੁੰਦਾ। ਇਸ ਕਰਕੇ ਆਪਣੇ ਫਿਊਚਰ ਨੂੰ ਜੇ ਤੁਸੀਂ ਸਹੀ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਆਪਣੀ ਜੌਬ ਨੂੰ ਸਿਕਿਉਰ ਕਰਕੇ ਰੱਖਣਾ ਚਾਹੁੰਦੇ ਹੋ, ਤਾਂ ਹਮੇਸ਼ਾ ਆਪਣੇ ਮਾਲਕ ਨੂੰ, ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਉਹਨਾਂ ਨੂੰ ਸੱਚ ਦੱਸ ਕੇ ਜਾਓ। ਜੇ ਤੁਹਾਡੇ ਕੋਈ ਫਰਮ 'ਚ ਕੰਮ ਕਰ ਰਹੇ ਹੋ ਤਾਂ ਤੁਸੀਂ ਗੇਟ ਪਾਸ 'ਤੇ ਸਹੀ ਭਰ ਕੇ ਜਾਓ ਕਿ ਕਿੱਥੇ ਜਾ ਰਹੇ ਹੋ।
ਅਸੀਂ ਵੀ ਨੌਕਰੀ ਕੀਤੀ ਹੋਈ ਆ, ਸਾਰੇ ਦਿਨ ਦੇਖੇ ਹੋਏ ਆ, ਸਾਡੇ ਨਾਲ ਹੱਡ ਬੀਤੀਆਂ ਹੋਈਆਂ ਨੇ। ਅਸੀਂ ਵੀ ਇੱਕ ਵਾਰੀ ਝੂਠ ਬੋਲ ਕੇ ਗਏ ਸੀ, ਸਾਡੇ ਨਾਲ ਇਹੋ ਜਿਹੀ ਦੁਰਘਟਨਾ ਹੋਈ, ਸਾਡੇ ਮਾਲਕ ਨੇ ਸਿੱਧਾ ਹੀ ਕਹਿ ਤਾ ਸੀ ਕਿ ਬਾਈ ਜੇ ਤੁਸੀਂ ਸੱਚ ਦੱਸ ਕੇ ਗਏ ਹੁੰਦੇ ਤਾਂ ਇਹ ਨਾ ਹੁੰਦਾ। ਇਸ ਕਰਕੇ ਜੋ ਸਾਡੇ ਨਾਲ ਹੋਇਆ ਉਹ ਤੁਹਾਡੇ ਨਾਲ ਨਹੀਂ ਹੋਣਾ ਚਾਹੀਦਾ। Thank you so much. ਇੱਦਾਂ ਹੀ ਪਿਆਰ ਦਿੰਦੇ ਰਹੋ, ਛੋਟੇ ਛੋਟੇ ਮੈਸੇਜ ਹੋਰ ਆਉਂਦੇ ਰਹਿਣਗੇ। ਸ਼ੁਕਰੀਆ।